Ludhiana ਦੇ ਵਿੱਚ ਹਿੰਸਕ ਘਟਨਾ ਸਾਹਮਣੇ ਆਈ ਹੈ। ਸਿਮਰਨਜੀਤ ਸਿੰਘ ਬੈਂਸ, ਜੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਸਨ, ਉਹਨਾਂ ਦੇ ਵਿੱਚ ਅਤੇ ਅਕਾਲੀ ਲੀਡਰ ਦੇ ਵਿਚਕਾਰ ਹਿੰਸਾ ਦੀ ਖਬਰ ਸਾਹਮਣੇ ਆਈ ਹੈ। ਹੋਰ ਜਾਣਕਾਰੀ ਲਈ ਜੁੜਦੇ ਹਾਂ ਸਾਡੀ ਸਹਿਯੋਗੀ ਤਨੀਸ਼ਾ ਚੌਹਾਨ ਦੇ ਨਾਲ। ਤਨੀਸ਼ਾ, ਆਖਿਰ ਕਿਵੇਂ ਸ਼ੁਰੂ ਹੋਈ ਇਹ ਹਿੰਸਕ ਵਾਰਦਾਤ?
ਜੀ ਹਾਂ, ਇਹ ਇੱਕ ਹਿੰਸਕ ਵਾਰਦਾਤ ਅੱਜ ਦੋ ਗੁੱਟਾਂ ਦੇ ਵਿੱਚ ਸ਼ੁਰੂ ਹੋਈ। ਗੁਰਦੀਪ ਸਿੰਘ ਗੋਸ਼ਾ, ਜੋ ਕਿ ਅਕਾਲੀ ਦਲ ਦੇ ਸਮਰਥਕ ਸਨ, ਤਾਂ ਤੇ ਨਾਲ ਹੀ ਸਿਮਰਜੀਤ ਸਿੰਘ ਬੈਂਸ ਦੇ ਸਪੋਰਟਰਸ ਦੇ ਵਿੱਚ ਪਰਚੀ ਵੰਡਣ ਦੇ ਜਿਹੜੇ ਕਾਊਂਟਰ ਲੱਗੇ ਹੁੰਦੇ ਨੇ, ਉਹਨੂੰ ਲੈ ਕੇ ਝੜਪ ਹੋ ਗਈ। ਇੱਕ ਦੂਜੇ ਦੇ ਕਾਊਂਟਰ ਨਹੀਂ ਸੀ ਲੱਗਣ ਦੇ ਰਹੇ। ਇੰਨੇ ਨੂੰ ਲੈ ਕੇ ਇੱਕ ਬੰਦੇ ਨੇ ਬੈਂਸ ਦੇ ਸਪੋਰਟਰਸ ਤੇ ਦੀ ਕਾਰ ਦੇ ਉੱਤੇ ਕੁਝ ਪੱਥਰ ਫੈਂਕ ਦਿੱਤਾ, ਜਿਹਦੇ ਕਰਕੇ ਉਹਨਾਂ ਦਾ ਥੋੜਾ ਜਿਹਾ ਸ਼ੀਸ਼ਾ ਟੁੱਟ ਗਿਆ। ਇਹਦਾ ਆਨਸਰ ਦਿੰਦੇ ਹੋਏ ਬੈਂਸ ਦੇ ਸਮਰਥਕ ਨੇ ਵੀ ਅੱਗੋਂ ਉਹਨਾਂ ਦੀ ਕਾਰ ਦਾ ਸ਼ੀਸ਼ਾ ਤੋੜ ਦਿੱਤਾ, ਜਿਹਦੇ ਕਰਕੇ ਕਾਫੀ ਜ਼ਿਆਦਾ ਉੱਥੇ ਇੱਕਦਮ ਸਿਚੁਏਸ਼ਨ ਜਿਹੜੀ ਆਊਟ ਆਫ ਕੰਟਰੋਲ ਚਲੇ ਗਈ ਤੇ ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਆਈ ਤੇ ਉਹਨਾਂ ਨੇ ਮਾਮਲਾ ਠੰਡਾ ਪਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਵਿੱਚ ਵਰਬਲੀ ਕਾਫੀ ਉਹਨਾਂ ਆਪਸ ਦੇ ਵਿੱਚ ਝੜਪ ਹੋਈ, ਪਰ ਪੁਲਿਸ ਨੇ ਸਾਰਾ ਜਿਹੜਾ ਸਾਰੀ ਇਸ ਸਮੱਸਿਆ ਨੂੰ ਮੌਕੇ ਤੇ ਆ ਕੇ ਸੰਭਾਲ ਲਿਆ ਤੇ ਬੈਂਸ ਦੇ ਸਮਰਥਕਾਂ ਨੇ ਇਹ ਇਲਜ਼ਾਮ ਲਗਾਇਆ ਕਿ ਉਹਨਾਂ ਨੂੰ ਤੰਗ ਕਰ ਰਹੇ ਸੀ, ਉਹਨਾਂ ਨੂੰ ਕਾਊਂਟਰ ਨਹੀਂ ਸੀ ਲਗਾਉਣ ਦੇ ਰਹੇ। ਇਸ ਤੋਂ ਇਲਾਵਾ ਅਕਾਲੀ ਦਲ ਦੇ ਸਮਰਥਕ ਗੁਰਦੀਪ ਸਿੰਘ ਗੋਸ਼ਾ, ਉਹਨਾਂ ਦੇ ਸਮਰਥਕਾਂ ਨੇ ਕਿਹਾ ਕਿ ਇਹ ਗੁੰਡਾਗਰਦੀ ਜਿਹੜੀ ਹੈ ਸਿਮਰਜੀਤ ਬੈਂਸ ਦੇ ਵੱਲੋਂ ਪਹਿਲਾਂ ਕੀਤੀ ਗਈ ਸੀ, ਉਹਨਾਂ ਦੇ ਸਮਰਥਕਾਂ ਵੱਲੋਂ ਪਹਿਲਾਂ ਕੀਤੀ ਗਈ ਸੀ।
ਜੀ ਧੰਨਵਾਦ ਤਨੀਸ਼ਾ ਇਸ ਪੂਰੀ ਜਾਣਕਾਰੀ ਦੇ ਲਈ। ਸੋ Ludhiana ਦੇ ਵਿੱਚ ਪੁਲਿਸ ਨੇ ਪਹੁੰਚ ਕੇ ਹਾਲਾਤ ਕਾਬੂ ਦੇ ਵਿੱਚ ਕਰ ਲਏ। ਦੋ ਗੁੱਟਾਂ ਦੇ ਵਿਚਕਾਰ ਝੜਪ ਹੋਈ ਸੀ Ludhiana ਦੇ ਵਿੱਚ।